ਤੁਸੀਂ ਬਾਹਰ ਖੜੇ ਆ।
ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸਾਰਿਆਂ ਨੂੰ ਬੇਨਤੀ ਹੈ ਕਿ ਉੱਧਰ ਨੂੰ ਸਾਰੀ ਟੀਮ ਬਣਾ ਲਓ ਔਰ ਸਾਰੇ ਪਲੀਜ਼ ਸੀਨੀਅਰਟੀ ਵਾਈਜ਼ ਖੜੇ ਹੋਇਓ। ਉਹਨਾਂ ਸੀਨੀਅਰ ਆਪਣੇ ਜਿੰਨੇ ਹੈਗੇ ਆ, ਉਹਨਾਂ ਨੂੰ ਖੜੇ ਕੀਤਾ ਜਾਵੇ, ਬਾਅਦ ਚੋਂ ਆਪਾਂ ਸਾਰੇ ਇਕੱਠੇ ਹੋਈਏ।
ਕੱਲ ਪ੍ਰਧਾਨ ਤੋਂ ਅੱਗੇ ਫੋਟੋ ਖਿਚਾ।
ਸਾਡੇ ਪਿੱਛੇ ਆ ਜਾਓ ਜੀ ਪਾਰਕ ਕੇ। ਬੇਨਤੀ ਹੈ ਵੀ ਉੱਪਰ ਆ ਜਾਓ, ਤੁਸੀਂ ਉੱਪਰ ਆ ਜਾਓ। ਅਮਰਜੀਤ ਸੈਤੋਵਾਲ ਜੀ, ਉਹ ਵੀ ਪਲੀਜ਼ ਉੱਪਰ ਆ ਜਾਣ। ਔਰ ਬੇਨਤੀ ਹੈ ਕਿ ਜਿਹੜੇ ਸਾਡੇ ਲੇਡੀਜ਼ ਕਾਉਂਸਲਰ ਆ, ਅਹੁਦੇਦਾਰ ਆ, ਉਹਨਾਂ ਨੂੰ ਪਹਿਲ ਦਿੱਤੀ ਜਾਵੇ, ਉਹਨਾਂ ਨੂੰ ਮੋਹਰੇ ਖੜਾ ਕੀਤਾ ਜਾਵੇ। ਸਾਡੇ ਮਾਣਯੋਗ ਰਾਣਾ ਗੁਰਜੀਤ ਸਿੰਘ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਧਰ ਆ ਕੇ ਇਕੱਠੇ ਹੋਵੋ। ਸਾਰਿਆਂ ਨੂੰ ਬੇਨਤੀ ਹੈ ਕਿ ਸੀਨੀਅਰਟੀ ਵਾਈਜ਼ ਬੰਦਿਆਂ ਨੂੰ ਪਹਿਲ ਦਿੱਤੀ ਜਾਵੇ, ਮਹਿਲਾ ਕਾਉਂਸਲਰਾਂ ਨੂੰ ਪਹਿਲ ਦਿੱਤੀ ਜਾਵੇ। ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਜਿਹਨੂੰ ਕਹਿਣ ਉਹੀ ਉੱਪਰ ਸਟੇਜ ਤੇ ਬਾਕੀ ਜਾਣ। ਸਾਰਿਆਂ ਨੂੰ ਬੇਨਤੀ ਹੈ ਕਿ ਪੰਜਾਬ ਪੁਲਿਸ ਦੇ ਜਿਹੜੇ ਨੌਜਵਾਨ ਇੱਧਰ ਖੜੇ ਨੇ, ਟੁਕੜੀ ਖੜੀ, ਇਹਨਾਂ ਦੇ ਸਾਰੇ ਇੱਧਰ ਨੂੰ ਆ ਜਾਣ। ਸਾਰੇ ਇੱਧਰ ਆ ਕਿਉਂਕਿ ਇੱਥੇ ਸਲਾਮੀ ਦੀ ਜਿਹੜੀ ਰਸਮ ਉਹਨਾਂ ਨੇ ਕਰਨੀ ਆ। ਸਾਰਿਆਂ ਨੂੰ ਬੇਨਤੀ ਹੈ ਕਿ ਬਾਕੀ ਜਣੇ ਸਾਰੇ ਪਾਰਕ 'ਚ ਆ ਜਾਓ। ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਨੂੰ ਬੇਨਤੀ ਹੈ ਕਿ ਅਗਲੀ ਕਾਰਵਾਈ ਲਈ ਸਾਨੂੰ ਇਜਾਜ਼ਤ ਦਿੱਤੀ ਜਾਵੇ। ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਦਾ ਹੁਕਮ ਹੋਇਆ ਕਿ ਸਾਡੇ ਜਿਹੜੇ ਸੀਨੀਅਰ ਕਾਂਗਰਸੀ, ਬਹੁਤ ਹੀ ਪੁਰਾਣੇ ਸਾਡੇ ਬਜ਼ੁਰਗ ਸ੍ਰੀ ਜੋਗਿੰਦਰ ਬਿੱਲੂ ਜੀ ਅੱਜ ਦੀ ਜਿਹੜੀ ਇਸ ਸੁਤੰਤਰਤਾ ਦਿਵਸ ਮੌਕੇ ਤੇ ਝੰਡੇ ਦੀ ਰਸਮ ਅਦਾ ਕਰਨਗੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇੱਧਰ ਗਰਾਊਂਡ 'ਚ ਆ ਜਾਓ ਪਲੀਜ਼। ਅਮਰਜੀਤ ਸੈਤੋਵਾਲ ਜੀ, ਤੁਸੀਂ ਪਲੀਜ਼ ਉੱਪਰ ਜਾਓ। ਸੁਲਤਾਨ
ਬਾਕੀ ਕੱਟ ਕਰ ਦੇ।
ਸਾਡੇ mayor, senior deputy mayor, deputy mayor, ਪ੍ਰਧਾਨ ਜਿੰਨੇ ਆ ਉਹ ਸਾਰੇ ਉੱਥੇ ਆ ਜਾਣ। ਸਾਡੇ ਜਥੇ ਜੀ, ਤੁਸੀਂ ਵੀ ਰਾਣਾ ਜੀ ਦੇ ਇੱਥੇ ਆ ਜਾਓ ਕੋਲ। ਬਾਕੀ ਸਾਰਿਆਂ ਨੂੰ ਬੇਨਤੀ ਹੈ ਕਿ ਪਾਰਕ 'ਚ ਆ ਜਾਓ। ਔਰ ਮੈਂ ਬੇਨਤੀ ਕਰੂੰਗਾ ਕਾਂਗਰਸ ਸੇਵਾ ਦਲ ਦੇ ਜਿੰਨੇ ਵੀ ਸਾਡੇ ਵੀਰ ਆ ਕਿ ਉਹ ਜਿਹੜੀ ਆਪਣੀ ਅਗਲੀ ਕਾਰਵਾਈ ਸ਼ੁਰੂ ਕਰਨ। ਠਾਕਰਦਾਸ ਜੀ, ਇੱਧਰ ਆਓ ਪਲੀਜ਼। ਰਾਣਾ ਜੀ ਬੁਲਾ ਰਹੇ ਤੁਹਾਨੂੰ, ਇੱਥੇ ਆ ਜਾਓ, ਲਾਗੇ ਆ ਜਾਓ, ਇੱਧਰ ਕੋਲ ਤਾਂ ਆ ਜਾਓ। ਰਾਣਾ ਜੀ ਵੱਲੋਂ ਅਨਾਉਂਸਮੈਂਟ ਹੋਈ ਕਿ 26 ਜਨਵਰੀ ਨੂੰ ਜਿਹੜਾ ਝੰਡਾ ਉਹ ਠਾਕਰਦਾਸ ਜੀ ਵੱਲੋਂ ਚੜਾਇਆ ਜਾਊਗਾ। ਸੋ ਮਾਫੀ ਚਾਹੁੰਦਾ ਜੀ, ਜੇ ਕੋਈ ਸੀਨੀਅਰ ਬੰਦਾ ਪਿੱਛੇ ਆ ਤਾਂ ਪਲੀਜ਼ ਅੱਗੇ ਆ ਜਾਓ। ਚਲੋ ਜੀ।
ਵਿਸ਼ਰਾਮ। ਸਾਵਧਾਨ। ਰਾਸ਼ਟਰੀ ਗੀਤ ਸ਼ੁਰੂ ਕरेंगे। शुरू कर।
ਵੰਦੇ ਮਾਤਰਮ, ਵੰਦੇ ਮਾਤਰਮ, ਸੁਜਲਾं ਸੁਫਲਾं ਮਲਯਜ ਸ਼ੀਤਲਾं ਸਸਯ ਸ਼ਾਮਲਾਂ ਮਾਤਰਮ, ਵੰਦੇ ਮਾਤਰਮ।
ਸ਼ੁਭ੍ਰਜੋਤਸਨਾ ਪੁਲਕਿਤਯਾਮਿਨੀ,
ਫੁੱਲ ਕੁਸਮਿਤ ਸ਼ੋਭਿਨੀ,
ਦਰੁਮਦਲ ਸੁਹਾਸਿਨੀ, ਸੁਮਧੁਰ ਭਾਸ਼ਿਨੀ, ਸੁਖਦਾਂ ਵਰਦਾਂ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਵਿਸ਼ਰਾਮ। ਅੱਜ ਦੇ ਇਸ ਸ਼ੁਭ ਪਵਿੱਤਰ ਮੌਕੇ ਦੇ ਉੱਤੇ ਝੰਡਾ ਲਹਿਰਾਉਣ ਦੀ ਰਸਮ ਸ਼੍ਰੀ ਜੋਨ ਲੋਧੀ, ਸੀਨੀਅਰ ਕਾਂਗਰਸੀ ਔਰ ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ ਕਮਿਸ਼ਨ ਅੱਜ ਅਦਾ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਜੋ
तिरंगा प्यारा, शक्ति बरसाने वाला, प्रेम सुधा बरसाने वाला, वीरों को हर्षाने वाला, मातृभूमि का तन मन सारा, झंडा ऊंचा रहे हमारा, झंडा ऊंचा रहे हमारा, शान ना इसकी जाने पाए, चाहे जान भले ही जाए, विश्व विजय करके दिखलाए, तब होवे प्रण पूर्ण हमारा, झंडा ऊंचा रहे हमारा, विजय विश्व तिरंगा प्यारा, झंडा ऊंचा रहे हमारा।
ਨੂੰ ਮੈਂ ਬੇਨਤੀ ਕਰਦਾ ਕਿ ਕੋਈ ਸ਼ਬਦ ਅੱਜ ਦੇ ਮੌਕੇ ਤੇ।
ਆਪ ਸਭ ਨੂੰ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ। ਔਰ ਇਹ ਮੁਲਕ ਨੇ ਜਿਹੜੀ ਆਜ਼ਾਦੀ ਲਈ ਹੈ, ਇਹ ਬੜੇ ਮਹਿੰਗੇ ਭਾਅ ਲਈ ਹੈ। ਅੰਦੋਲਨ ਹੋਏ ਔਰ ਅੰਦੋਲਨ ਕੋਈ ਅਸੀਂ ਗੋਲੀ ਬਰੂਦ ਚਲਾ ਕੇ, ਅਹਿੰਸਾ ਫੈਲਾ ਕੇ ਇਹ ਆਜ਼ਾਦੀ ਨਹੀਂ ਲਈ। ਗਾਂਧੀ ਜੀ ਦੀ, ਨਹਿਰੂ ਜੀ ਦੀ ਸੋਚ ਸੀ, ਕਾਂਗਰਸ ਪਾਰਟੀ ਦੀ ਸੋਚ ਸੀ ਕਿ ਸ਼ਾਂਤ ਪ੍ਰਿਯ ਤਰੀਕੇ ਦੇ ਨਾਲ ਆਜ਼ਾਦੀ ਲਈ ਜਾਵੇ ਔਰ ਉਸ ਦੇ ਲਈ ਸਮਾਂ ਜ਼ਰੂਰ ਲੱਗਿਆ, ਲੇਕਿਨ ਵਿਸ਼ਾਲ ਭਾਰਤ, ਠੀਕ ਹੈ, ਉਸ ਵੇਲੇ ਕੁਝ ਲੋਕਾਂ ਨੇ ਇਸ ਮੁਲਕ ਨੂੰ ਵੰਡਣ ਦੀਆਂ ਗੱਲਾਂ ਕੀਤੀਆਂ। ਮੁਲਕ ਦੇ ਤਿੰਨ ਟੁਕੜੇ ਹੋ ਗਏ, ਈਸਟ ਪਾਕਿਸਤਾਨ, ਵੈਸਟ ਪਾਕਿਸਤਾਨ ਤੇ ਹਿੰਦੁਸਤਾਨ। ਔਰ ਮੈਨੂੰ ਬੜੀ ਗਰਵ ਨਾਲ ਮੈਂ ਗੱਲ ਕਹਿ ਸਕਦਾ ਕਿ ਪੰਜਾਬ ਦਾ ਯੋਗਦਾਨ, ਚਾਹੇ ਕੁਰਬਾਨੀਆਂ, ਚਾਹੇ ਜੇਲ੍ਹਾਂ ਦੇ ਵਿੱਚ ਲੰਬੇ ਅਰਸੇ ਲਈ ਅੰਦੋਲਨ ਕਰਦੇ ਹੋਏ ਉਹਨਾਂ ਨੇ ਬਿਤਾਇਆ ਹੋਵੇ, ਤੇ 90% ਯੋਗਦਾਨ ਸਾਡੇ ਪੰਜਾਬ ਦਾ। ਔਰ ਪੰਜਾਬ ਚਾਹੇ ਹਿੰਦੁਸਤਾਨ ਵਾਲਾ ਪੰਜਾਬ ਹੈ, ਚੜ੍ਹਦਾ ਪੰਜਾਬ, ਚਾਹੇ ਲਹਿੰਦਾ ਪੰਜਾਬ, ਬਰਾਬਰ ਦੀ ਦਲੇਰੀ ਉਧਰ ਵੀ ਹੈ ਔਰ ਸਾਡਾ ਡੀਐਨਏ ਇੱਕ ਆ, ਲੇਕਿਨ ਸਿਆਸੀ ਧਾਰਮਿਕ ਤੌਰ ਦੇ ਉੱਤੇ ਸਾਡੇ ਮੁਲਕ ਦਾ ਵੰਡਾਰਾ ਹੋਇਆ, ਬਟਵਾਰਾ ਹੋਇਆ ਔਰ ਸੰਤਾਪ ਅਗਰ ਭੋਗਿਆ, ਆਜ਼ਾਦੀ ਦਾ ਮਾਣ ਆਨੰਦ ਸਾਰੇ ਮੁਲਕ ਨੇ ਲਿਆ, ਲੇਕਿਨ ਅਸੀਂ ਜਿੱਥੇ ਆਜ਼ਾਦ ਹੋਏ ਉੱਥੇ ਬਰਬਾਦ ਵੀ ਹੋਏ। ਸਾਡੇ ਲੋਕ ਬਹੁਤ ਭਾਰੀ ਗਿਣਤੀ 'ਚ ਮਰੇ, ਸਾਡੀਆਂ ਜਾਇਦਾਦਾਂ, ਕਾਰੋਬਾਰ, ਜ਼ਮੀਨਾਂ ਪਾਕਿਸਤਾਨ 'ਚ ਰਹਿ ਗਈਆਂ। ਇੱਥੇ ਪਰਿਵਾਰ ਕਿਸੇ ਦਾ ਅੱਧਾ ਆਇਆ, ਕਿਸੇ ਦਾ ਆਇਆ ਹੀ ਨਹੀਂ। ਔਰ ਜਿਸ ਦੌਰ ਥਾਣੀ ਪੰਜਾਬ ਗੁਜ਼ਰਿਆ, ਮੈਂ ਸਮਝਦਾ ਅੱਜ ਸਾਡੇ ਬੱਚਿਆਂ ਨੂੰ ਯਾਦ ਨਹੀਂ। ਔਰ ਅੱਜ ਜਿਹੜੇ ਲੋਕ ਉੱਥੋਂ ਰੁੜ ਖੁੜ ਕੇ ਆਏ ਸੀ, ਪੰਜਾਬੀ ਹੋਣ ਦੇ ਨਾਤੇ ਉਹਨਾਂ ਦੇ ਖੂਨ ਦੇ ਵਿੱਚ ਮਿਹਨਤ ਕਰਨਾ ਸੀ, ਉਹਨਾਂ ਨੇ ਉੱਥੇ ਵੀ ਮਿਹਨਤ ਨਾਲ ਬਣਾਇਆ ਸੀ ਸਭ ਕੁਝ। ਇੱਥੇ ਜਦੋਂ ਕੁਝ ਨਹੀਂ ਸੀ ਉਦੋਂ ਵੀ ਮਿਹਨਤ ਕਰਕੇ ਅੱਜ ਬਿਜ਼ਨਸਮੈਨ ਬਣੇ। ਖੁਸ਼ੀ ਦੀ ਗੱਲ ਹੈ, ਫਖਰ ਦੀ ਗੱਲ ਹੈ। ਔਰ ਸਾਨੂੰ ਰਿਫਿਊਜੀ ਕਹਿੰਦੇ ਹੁੰਦੇ ਸੀ ਜਦੋਂ ਤੋਂ ਆਏ। ਵੀਰੋ ਮੇਰਿਓ, ਮੁਲਕ ਦੀ ਹਰ ਲੜਾਈ, ਚਾਹੇ ਉਹ ਇਕਨੋਮਿਕ ਲੜਾਈ ਸੀ, ਚਾਹੇ ਉਹ ਭੁੱਖਮਰੀ ਦੀ ਜਾਂ ਅਨਾਜ ਦੀ ਘੱਟ ਦੀ ਲੜਾਈ ਸੀ, ਚਾਹੇ ਬਾਰਡਰਾਂ ਦੇ ਉੱਤੇ ਲੜਾਈ ਸੀ, ਜਿੰਨੀਆਂ ਜੰਗਾਂ ਹੋਈਆਂ ਉਹਨਾਂ 'ਚ ਵੱਡਾ ਯੋਗਦਾਨ ਪੰਜਾਬੀਆਂ ਦਾ ਰਿਹਾ ਤੇ ਸਾਨੂੰ ਮਾਣ ਹੈ ਔਰ ਇਸੇ ਤਰ੍ਹਾਂ ਇਹ ਜਾਰੀ ਰਹੇਗਾ। ਮੁਲਕ ਆਜ਼ਾਦ ਹੋਇਆ, ਦੂਜੀ ਲੜਾਈ ਸਾਡੀ ਅੱਤਵਾਦ ਨਾਲ ਹੋ ਗਈ। ਪਹਿਲੀ ਇੰਡੋ ਪਾਕਿਸਤਾਨ ਜਦੋਂ ਬਣਿਆ, ਤੀਜੀ ਸਾਡੀ ਜਿਹੜੀ ਪੀੜ੍ਹੀ ਆ ਉਹਦਾ ਨੁਕਸਾਨ ਅੱਜ ਚਿੱਟੇ ਨਾਲ ਹੋ ਰਿਹਾ। ਦਿਨ ਦਾ ਕੋਈ ਹਫ਼ਤਾ ਦਾ ਤਾਂ ਕੁਝ ਘੰਟੇ ਦਾ ਕੀ ਹੋਇਆ। ਇਹ ਨਸ਼ਾ ਖਤਮ ਕਰਨਾ ਬੜਾ ਜ਼ਰੂਰੀ ਆ। ਦੇਖੋ, ਬਾਹਰਲੀਆਂ ਤਾਕਤਾਂ ਪਾਕਿਸਤਾਨ ਵੱਲੋਂ, ਚੀਨ ਵੱਲੋਂ ਸਾਡੇ ਹਿੰਦੁਸਤਾਨ ਨੂੰ ਕਮਜ਼ੋਰ ਕਰਨ ਦਾ ਸਾਰਿਆਂ ਨਾਲੋਂ ਸੌਖਾ ਤਰੀਕਾ ਹੈ ਕਿ ਇਹਦੀ ਨੌਜਵਾਨੀ ਨਸ਼ਟ ਕਰ ਦਿਓ। ਔਰ ਉਸ ਨੌਜਵਾਨੀ ਨਸ਼ਟ ਕਰਨ ਦੇ ਵਿੱਚ ਉਹਨਾਂ ਦਾ ਵੀ ਯੋਗਦਾਨ ਹੈ ਤੇ ਸਾਡੇ ਬੰਦੇ ਵੀ ਗੁੰਮਰਾਹ ਹੋ ਜਾਂਦੇ ਆ। ਛੋਟੇ ਲਾਲਚ ਲਈ ਅਸੀਂ ਵੱਡੇ ਨੁਕਸਾਨ ਕਰ ਰਹੇ ਹਾਂ। ਔਰ ਜੇ ਕੋ ਸਰਕਾਰ ਜਾਂ ਸਰਕਾਰੀ ਬੰਦਾ ਆ ਕੇ ਇਹ ਕਹੇ ਕਿ ਮੈਂ ਨਸ਼ਾ ਖਤਮ ਕਰ ਦੂੰਗਾ, ਇੱਦਾਂ ਨਹੀਂ ਹੋਣਾ। ਇਸ 'ਤੇ ਵਿਚਾਰ ਹੋਣਾ ਚਾਹੀਦਾ, ਇਸ 'ਤੇ ਚਰਚਾ ਹੋਣੀ ਚਾਹੀਦੀ ਆ, ਇਹਦੇ ਨਵੇਂ ਤਰੀਕੇ ਕੱਢਣੇ ਚਾਹੀਦੇ ਆ। ਜਿੱਥੇ ਨੌਜਵਾਨੀ ਨਸ਼ਟ ਹੋ ਰਹੀ ਆ, ਉੱਥੇ ਕਾਲਜਾਂ 'ਚ ਸ਼ਰੇਆਮ ਨਸ਼ਾ ਵੜ ਗਿਆ। ਅੱਜ ਲੋੜ ਹੈ ਸਕੂਲਾਂ ਨੂੰ ਬਚਾਉਣ ਦੀ। ਵੀਰੋ ਮੇਰਿਓ, ਇਹ ਬੜਾ ਔਖਾ ਸਮਾਂ ਹੈ। ਕੁਛ ਜਵਾਨੀ ਤਾਂ ਸਾਡੀ ਚਲੇ ਗਈ ਕੈਨੇਡਾ, ਅਮਰੀਕਾ, ਬਾਹਰਲੇ ਦੇਸ਼ਾਂ 'ਚ, ਕੁਛ ਇੱਥੇ ਤੜਫਦੀ ਫਿਰਦੀ ਹੈ, ਇਹਨੂੰ ਸਾਂਭਣ ਦੀ ਲੋੜ ਹੈ। ਔਰ ਸ਼ਾਇਦ ਮੈਂ ਬਹੁਤ ਲੰਬਾ ਨਾ ਪਾਉਂਦਾ ਹੋਇਆ ਇੱਕ ਗੱਲ ਕਹਾਂਗਾ ਕਿ ਹਮੇਸ਼ਾ ਪੰਜਾਬੀ ਜੋਸ਼ 'ਚ ਰਹਿੰਦੇ ਆ, ਇਹਦੇ 'ਚ ਕੋਈ ਦੋ ਰਾਏ ਨਹੀਂ। ਜੰਗਾਂ ਜੋਸ਼ ਨਾਲ ਜਿੱਤੀਆਂ ਜਾਂਦੀਆਂ, ਲੇਕਿਨ ਮਸਲੇ ਜਿਹੜੇ ਆ ਨਾ, ਇਹ ਹੋਸ਼ ਨਾਲ ਕੀਤੇ ਜਾਂਦੇ ਆ। ਜੋਸ਼ ਸਾਡੇ 'ਚ ਇਨਬਿਲਟ ਆ, ਸਾਡੇ DNA 'ਚ ਆ। ਜੇ ਅਸੀਂ ਹੋਸ਼ ਤੋਂ ਵੀ ਨਾਲ ਕੰਮ ਲੈ ਕੇ ਫੈਸਲਾ ਕਰੀਏ, ਔਰ ਪੰਜਾਬ ਜਿਹੜਾ ਹੈ ਜਿਸ ਦੌਰ ਥਾਣੀ ਗੁਜ਼ਰ ਰਿਹਾ, ਚਾਹੇ ਨੌਜਵਾਨੀ ਦੀ ਨਸ਼ਿਆਂ ਦੀ ਗੱਲ ਕਰ ਲਈਏ, ਔਰ ਪੰਜਾਬ ਦੀ ਆਰਥਿਕਤਾ ਕਿਸਾਨੀ ਤੇ ਨਿਰਭਰ ਆ। ਕਿਸਾਨਾਂ ਨੂੰ ਅੰਦੋਲਨ ਕਰਨਾ ਪਿਆ, ਆਪਣੀਆਂ ਗੱਲਾਂ ਮਨਵਾਉਣ ਲਈ ਇੱਕ ਸਾਲ ਬਾਰਡਰ ਦੇ ਉੱਤੇ ਬੈਠਣਾ ਪਿਆ। ਇਸੇ ਤਰ੍ਹਾਂ ਅਗਰ ਸੋਚੀਏ ਕਿ ਮਸਲੇ ਉਹ ਹੱਲ ਹੋ ਗਿਆ, ਹੱਲ ਤੇ ਨਹੀਂ ਕੀਤੇ ਸਰਕਾਰ ਨੇ, ਦਿੱਲੀ ਦੀ ਸਰਕਾਰ ਨੇ। ਔਰ ਅਸੀਂ ਉਦੋਂ ਵੱਡੇ ਫੈਸਲੇ ਲੈ ਕੇ ਜਿਨ੍ਹਾਂ ਨੂੰ ਰਾਜ ਪਾਠ ਦਿੱਤਾ, ਅੱਜ ਤੁਸੀਂ ਪੰਜਾਬ ਨੂੰ ਦੇਖੋ ਆਰਥਿਕ ਤੌਰ ਤੇ ਅਸੀਂ ਕਿੱਥੇ ਖੜੇ ਹਾਂ, ਨੌਕਰੀਆਂ ਕੀ ਸਾਡੇ ਨੌਜਵਾਨਾਂ ਨੂੰ ਮਿਲ ਰਹੀਆਂ। ਇਹ ਸਾਰੀਆਂ ਗੱਲਾਂ ਤੇ ਵਿਚਾਰ ਕਰਨ ਦੀ ਲੋੜ ਹੈ। ਔਰ ਮੈਂ ਤਾਂ ਇੱਕੋ ਗੱਲ ਕਹਾਂਗਾ, ਜੋਸ਼ ਵੀ ਜ਼ਰੂਰੀ ਆ, ਉਹ ਤੋਂ ਜ਼ਿਆਦਾ ਜ਼ਰੂਰੀ ਹੋਸ਼ ਹੈ। ਤਾਕਤ ਤੁਹਾਨੂੰ ਦਿੱਤੀ ਆ ਡੈਮੋਕ੍ਰੇਸੀ ਨੇ ਇੱਕ ਵੋਟ ਦੀ। ਉਹ ਸਰਕਾਰਾਂ ਵੋਟ ਦੀ ਠੱਗੀ ਮਾਰਦੀਆਂ, ਉਹ ਸਰਕਾਰਾਂ 65 ਲੱਖ ਵੋਟਰ ਬਿਹਾਰ ਦੇ ਵਿੱਚ ਕੱਟ ਦਿੱਤੇ। ਇੱਕ ਕੌਂਸਟੀਚੁਐਂਸੀ ਮਗਰ 20,000 ਵੋਟਰ, ਮੰਨ ਲਓ Kapurthala 'ਚ 20,000 ਵੋਟਰ ਮਰਜ਼ੀ ਨਾਲ ਚੁਣ ਕੇ ਕੱਟਿਆ ਜਾਵੇ, ਤੇ ਜਿਹੜਾ ਕਟਾਊਗਾ ਉਹ ਸਾਨੂੰ ਜਿੱਤ ਲੈਣ ਦਊਗਾ ਨਹੀਂ। ਈਵੀਐਮ ਵਾਲਾ ਭੁਲੇਖਾ ਸੁਪਰੀਮ ਕੋਰਟ ਦੇ ਵਿੱਚ ਨਿਕਲ ਗਿਆ। ਇੱਕ ਈਵੀਐਮ ਦਾ ਟੈਸਟ ਹੋਇਆ ਸੁਪਰੀਮ ਕੋਰਟ, ਜਿਹੜਾ ਸਰਪੰਚ ਜੇਤੂ ਸੀ ਉਹ ਹਾਰ ਗਿਆ। ਤਾਂ ਮੇਰਾ ਕਹਿਣ ਦਾ ਮਤਲਬ ਹੈ ਕਿ ਬਹੁਤ ਵੱਡੀ ਠੱਗੀ ਵੱਡੇ ਪੱਧਰ ਤੇ ਤੁਹਾਡੇ ਹੱਕਾਂ ਦਾ ਸਾਰਿਆਂ ਨਾਲੋਂ ਪਹਿਲਾ ਹੱਕ ਆਜ਼ਾਦੀ ਦਾ ਇਹ ਆ ਕਿ ਅਸੀਂ ਆਪਣੀ ਮਰਜ਼ੀ ਦੀ ਸਰਕਾਰ ਚੁਣਾਂਗੇ, ਮਰਜ਼ੀ ਦੇ ਬੰਦੇ ਨੂੰ ਵੋਟ ਪਾਵਾਂਗੇ, ਜਿੱਥੇ ਦਿਲ ਕਰੂਗਾ ਉੱਥੇ ਵੋਟ ਪਾਵਾਂਗੇ। ਉਹ ਤੁਹਾਡੇ ਕੋਲ ਹੈ ਨਹੀਂ। ਕਹਿਣ ਨੂੰ ਹੈਗਾ, ਬਟ ਐਕਚੁਅਲੀ ਸਾਡੇ ਕੋਲ ਅਧਿਕਾਰ ਨਹੀਂ। ਅੱਜ ਲੜਾਈਆਂ ਇੱਥੇ ਤਾਈਂ ਜਾ ਪਹੁੰਚੀਆਂ ਔਰ ਇਸ ਯੁੱਧ ਦੇ ਵਿੱਚ ਮੈਂ ਇਹ ਸਮਝਦਾ, ਜਿੱਥੇ ਆਜ਼ਾਦੀ ਸਾਡੇ ਬਜ਼ੁਰਗਾਂ ਨੇ ਇਹਨਾਂ ਕੁਝ ਕੁਰਬਾਨੀਆਂ ਕਰਕੇ ਪੁਸ਼ਤਾਂ ਲੱਗ ਗਈਆਂ ਇਸ ਆਜ਼ਾਦੀ ਨੂੰ ਪ੍ਰਾਪਤ ਕਰਨ ਲਈ, ਤੇ ਉਹਨਾਂ ਦੀ ਸੋਚ ਦੇ ਉੱਤੇ ਚੱਲਦੇ ਹੋਏ ਇਸ ਲੜਾਈ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ। ਸਾਰਿਆਂ ਨੂੰ ਸਾਨੂੰ ਪਿੰਡੋਂ ਪਿੰਡ, ਆਪਣੇ ਮੁਹੱਲਿਆਂ 'ਚ, ਆਪਣੇ ਸ਼ਹਿਰਾਂ 'ਚ ਪ੍ਰਚਾਰ ਕਰਨਾ ਚਾਹੀਦਾ, ਗੱਲਬਾਤ ਕਰਨੀ ਚਾਹੀਦੀ ਆ ਕਿ ਸਾਡੇ ਨਾਲ ਕਿੰਨੀ ਵੱਡੀ ਠੱਗੀ ਵੱਜ ਰਹੀ ਆ। ਜੇ ਸਰਕਾਰਾਂ ਈਵੀਐਮ ਰਾਹੀਂ ਆਪਣੀ ਮਰਜ਼ੀ ਨਾਲ ਜਿਤਾ ਦੇਣ ਬੰਦੇ ਨੂੰ, ਮਰਜ਼ੀ ਨਾਲ ਹਰਾ ਦੇਣ, ਤੇ ਵੀਰੋ ਮੇਰਿਓ, ਇਹ ਡੈਮੋਕ੍ਰੇਸੀ ਨਹੀਂ। ਪ੍ਰੈਸ ਬੋਲ ਨਹੀਂ ਸਕਦੀ, ਕਿਉਂਕਿ ਦੋ ਕੰਮ ਨੇ, ਇੱਕ ਦਹਿਸ਼ਤ ਤੇ ਦੂਜਾ ਪੈਸਾ। 800 ਕਰੋੜ ਰੁਪਇਆ ਸਾਲਾਨਾ ਅਸੀਂ ਪ੍ਰੈਸ ਦੀਆਂ ਐਡਵਰਟਾਈਜ਼ਮੈਂਟ ਪੰਜਾਬ 'ਚ ਖਰਚ ਰਹੇ ਹਾਂ, ਹੋਰ ਹਿੰਦੁਸਤਾਨ ਦੇ ਵਿੱਚ ਹਜ਼ਾਰਾਂ ਕਰੋੜ। ਤੋ ਜਿਨ੍ਹਾਂ ਨੂੰ ਪੈਸੇ ਜਾਣੇ ਆ ਇਸ਼ਤਿਹਾਰ ਦੇ ਰੂਪ, ਉਹ ਇਸ ਡੈਮੋਕ੍ਰੇਸੀ ਦੀ, ਲੋਕਾਂ ਦੀ ਗੱਲ ਕਿਉਂ ਕਰੇ? ਤਾਂ ਬਹੁਤ ਜ਼ਿਆਦਾ ਨਾ ਬੋਲਦਾ ਹੋਇਆ, ਇਹ ਜਿਹੜੀ ਮਹਿੰਗੇ ਭਾਅ ਦੀ ਸਾਡੀ ਆਜ਼ਾਦੀ ਆ, ਇਸ ਨੂੰ ਬਰਕਰਾਰ ਰੱਖਣ ਲਈ ਹਰ ਹਿੰਦੁਸਤਾਨੀ ਦਾ ਫਰਜ਼ ਹੈ ਕਿ ਉਹ ਇਸ ਨੂੰ ਸਮਝੇ, ਸਮਝ ਕੇ ਉਸ ਆਜ਼ਾਦੀ ਦੀ ਰਖਵਾਲੀ ਲਈ ਪਹਿਰਾ ਦੇਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਹਿੰਦ, ਜੈ ਪੰਜਾਬ।
ਸਾਵਧਾਨ। अब राष्ट्रीय गान होगा।
ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ ਦਰਾਵੜ ਉਤਕਲ ਬੰਗ, ਵਿੰਧ ਹਿਮਾਚਲ ਯਮੁਨਾ ਗੰਗਾ, ਊਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਸਭ ਸ਼ੁਭ ਆਸ਼ੀਸ਼ ਮਾਗੇ, ਗਾਏ ਸਭ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ ਜੈ ਹੇ ਜੈ ਹੇ, ਜੈ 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 ਹੇ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਵੰਦੇ ਮਾਤਰਮ, ਵੰਦੇ।
ਆਜ਼ਾਦ
ਹਿੰਦ ਜਿੰਦਾਬਾਦ, ਆਜ਼ਾਦ ਹਿੰਦ ਜਿੰਦਾਬਾਦ। ਕੌਮੀ ਨਾਰਾ, ਕੌਮੀ ਨਾਰਾ, ਵੰਦੇ ਮਾਤਰਮ, ਕੌਮੀ ਨਾਰਾ, ਵੰਦੇ ਮਾਤਰਮ।